Bathinda ਤੋਂ ਮੰਦਭਾਗੀ ਖਬਰ ਸਾਹਮਣੇ ਆ ਰਹੀ ਹੈ, ਜਿੱਥੇ ਕਿ ਦੇਰ ਰਾਤ ਆਪਣੇ ਦੋਸਤਾਂ ਦੇ ਨਾਲ Party ਮਨਾਉਣ ਤੋਂ ਬਾਅਦ ਜਦ ਇੱਕ ਵਿਅਕਤੀ ਆਪਣੇ ਘਰ ਨੂੰ ਵਾਪਸ ਪਰਤ ਰਿਹਾ ਸੀ ਤਾਂ ਵਿੱਚ ਰਸਤੇ ਹੀ ਉਸ ਦੀ ਮੌਤ ਹੋ ਜਾਂਦੀ ਹੈ। ਦਰਅਸਲ ਕਾਰ ਨੂੰ ਅੱਗ ਲੱਗ ਜਾਂਦੀ ਹੈ ਤੇ ਅੱਗ ਦੇ ਵਿੱਚ ਸੜਨ ਦੇ ਨਾਲ ਜੋ ਹੈ ਵਿਅਕਤੀ ਦੀ ਮੌਤ ਹੋ ਜਾਂਦੀ ਹੈ, ਜਿੱਥੇ ਕਿ ਇਸ ਵਿਅਕਤੀ ਦਾ ਨਾਮ ਮਹਿਤੇਸ਼ ਕੁਮਾਰ ਦੱਸਿਆ ਜਾ ਰਿਹਾ ਹੈ, ਜੋ ਕਿ ਬੀਤੀ ਰਾਤ ਆਪਣੇ ਦੋਸਤਾਂ ਨਾਲ Party ਕਰ ਰਿਹਾ ਸੀ। Party ਕਰਨ ਤੋਂ ਬਾਅਦ ਜਦੋਂ ਆਪਣੇ ਘਰ ਨੂੰ ਵਾਪਸ ਪਰਤ ਰਿਹਾ ਸੀ ਤਾਂ ਉਸ ਵੇਲੇ ਅਚਾਨਕ ਉਸ ਦੀ ਕਾਰ 'ਚ ਅੱਗ ਲੱਗ ਜਾਂਦੀ ਹੈ, ਜੋ ਕਿ CNG ਦੀ ਕਾਰ ਦੱਸੀ ਜਾ ਰਹੀ ਹੈ, ਜੋ ਕਿ CNG ਦੇ ਉੱਤੇ ਚੱਲਦੀ ਹੈ। ਤਾਂ ਕਾਫੀ ਜ਼ਿਆਦਾ ਸੰਗੀਨ ਮਾਮਲਾ ਹੈ, ਜਿੱਥੇ ਕਿ ਹੁਣ ਪੁਲਿਸ ਇਸ ਮਾਮਲੇ ਦੀ ਜਾਂਚ ਕਰ ਰਹੀ ਹੈ। ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ ਲਗਾਤਾਰ। ਕਾਫੀ ਮੰਦਭਾਗੀ ਅਤੇ ਨਾਲ ਹੀ ਨਾਲ ਸਨਸਨੀਖੇਜ਼ ਖਬਰ ਹੈ ਬਣ ਜਾਂਦੀ ਹੈ, ਕਿਉਂਕਿ ਅਜਿਹਾ ਮਾਮਲਾ ਪਹਿਲੀ ਵਾਰ ਜੋ ਹੈ ਇਸ ਇਲਾਕੇ ਦੇ ਵਿੱਚ ਸਾਹਮਣੇ ਆਇਆ, ਜਿੱਥੇ ਕਿ ਇੱਕ ਚੱਲਦੀ ਕਾਰ ਨੂੰ ਅੱਗ ਲੱਗ ਜਾਂਦੀ ਹੈ। ਕਾਫੀ ਜ਼ਿਆਦਾ ਭਿਆਨਕ ਤਸਵੀਰਾਂ ਵੀ ਨੇ ਜੋ ਕਿ ਵਿਚਲਿਤ ਵੀ ਕਰ ਸਕਦੀਆਂ ਨੇ, ਇਸ ਕਰਕੇ ਉਹ ਤੁਹਾਡੇ ਨਾਲ ਅਸੀਂ ਸਾਂਝੀਆਂ ਨਹੀਂ ਕਰ ਰਹੇ। ਕੁਝ ਜੋ ਤਸਵੀਰਾਂ ਨੇ ਉਹ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ, ਲੇਕਿਨ ਕਾਫੀ ਵੱਡਾ ਤੇ ਭਿਆਨਕ ਹੈ ਸੜਕ ਹਾਦਸਾ ਵੀ ਕਹਿ ਸਕਦੇ ਆ ਕਿ ਜੋ ਕਿ ਵਾਪਰਿਆ ਹੈ। ਮ੍ਰਿਤਕ ਦਾ ਨਾਮ ਮਹਿਤੇਸ਼ ਕੁਮਾਰ ਦੱਸਿਆ ਜਾ ਰਿਹਾ ਹੈ ਅਤੇ ਹੁਣ ਫਿਲਹਾਲ ਪੁਲਿਸ ਇਸ ਮਾਮਲੇ ਦੀ ਬਰੀਕੀ ਨਾਲ ਜਾਂਚ ਕਰ ਰਹੀ ਹੈ, ਤਫਤੀਸ਼ ਕਰ ਰਹੀ ਹੈ ਅਤੇ ਅੱਗ ਲੱਗਣ ਦੇ ਕਾਰਨਾਂ ਦੇ ਬਾਰੇ ਵੀ ਜਲਦ ਪਤਾ ਲਗਾਇਆ ਜਾਵੇਗਾ। ਫਿਲਹਾਲ ਕੀ ਕੁਝ ਜਾਣਕਾਰੀ ਪੁਲਿਸ ਅਧਿਕਾਰੀ ਸਾਂਝੀ ਕਰ ਰਹੇ ਨੇ, ਉਹ ਵੀ ਤੁਹਾਨੂੰ ਸੁਣਾਉਂਦੇ ਹਾਂ।
ਸਰ, ਕਾਰ ਨੂੰ ਅੱਗ ਲੱਗੀ ਹੈ, ਕੀ ਵਜ੍ਹਾ ਸੀ ਸਰ?
ਹਾਂਜੀ, ਇਹ ਇਸ ਤਰ੍ਹਾਂ ਸੀ ਜੀ, ਇਹ ਨਾ ਬੀਤੀ ਰਾਤ ਥਾਣਾ ਸੰਗਤ ਦੇ ਏਰੀਏ ਪਿੰਡ ਗੁਰੂਸਰ ਸੈਣੇ ਵਾਲੇ ਜਿਹੜਾ ਮੇਨ ਨੈਸ਼ਨਲ ਹਾਈਵੇ ਹੈ, ਉੱਥੇ ਇੱਕ ਕਾਰ ਨੂੰ ਜਿਹੜੀ ਹੈਗੀ ਆ ਅਚਾਨਕ ਅੱਗ ਲੱਗ ਗਈ ਤੇ ਉਹ ਪੁਲਿਸ ਪਾਰਟੀ ਨੇ ਜਿਹੜਾ ਹੈਗਾ ਉਹਨੂੰ ਫਾਇਰ ਬ੍ਰਿਗੇਡ ਬੁਲਾ ਕੇ ਤੇ ਉਹ ਅੱਗ ਨੂੰ ਬੁਝਾਇਆ ਗਿਆ। ਬੁਝਾ ਕੇ ਜਦੋਂ ਦੇਖਿਆ ਤਾਂ ਜਿਹੜਾ ਉਹਦੇ ਵਿੱਚ ਇੱਕ ਵਿਅਕਤੀ ਦੀ ਜਿਹੜੀ ਹੈਗੀ ਆ ਉਹ ਡੈੱਡ ਬਾਡੀ ਸੀ। ਮਤਲਬ ਅੱਗ ਦੇ ਨਾਲ ਜਿਹੜਾ ਬੰਦੇ ਦੀ ਉੱਥੇ ਹੀ ਉਹਦੀ ਜਿਹੜੀ ਹੈਗੀ ਆ ਉਹ ਡੈਥ ਹੋ ਗਈ ਸੀਗੀ ਵਿੱਚ ਹੀ, ਤੇ ਕਾਫੀ ਜ਼ਿਆਦਾ ਗਲ ਸੜ ਗਿਆ ਸੀ, ਮਤਲਬ ਕਾਫੀ, ਤੇ ਜਿਹਦੀ ਪਹਿਚਾਣ ਨਹੀਂ ਸੀ ਹੋ ਰਹੀ। ਤਾਂ ਫਿਰ ਪੁਲਿਸ ਨੇ ਜਿਹੜਾ ਹੈਗਾ ਉਹ ਉੱਥੋਂ ਜਿਹੜੀ ਗੱਡੀ ਦਾ ਨੰਬਰ ਪਲੇਟ ਲੈ ਕੇ, ਉਹ ਨੰਬਰ ਪਲੇਟ ਇੱਕ ਦਿੱਲੀ ਦੀ ਔਰਤ ਦੇ ਨਾਂ 'ਤੇ ਸੀ, ਜੋ ਇਹ ਮ੍ਰਿਤਕ ਦੀ ਭੈਣ ਹੈ। ਤਾਂ ਫਿਰ ਇਸ ਦੇ ਪਰਿਵਾਰ ਵਾਲਿਆਂ ਨੇ ਆ ਕੇ ਗੱਡੀ ਤੋਂ ਜਿਹੜਾ ਹੈਗਾ ਉਹਦੇ ਸ਼ਨਾਖਤ ਕੀਤੀ ਕਿ ਉਸਦੀ ਵਾਈਫ ਨੇ ਚਾਹਤ ਰਾਣੀ ਹੈ, ਉਹਨੇ ਆਪਦੇ ਘਰ ਵਾਲੇ ਜਿਹੜਾ ਵਜੋਂ ਪਹਿਚਾਣ ਕੀਤੀ ਕਿ ਇਹ ਮੇਰੇ ਘਰ ਵਾਲਾ ਮੁਤੇਸ਼ ਨਰੰਗ ਉਰਫ ਮੋਨੂ ਪੁੱਤਰ ਰਮੇਸ਼ ਕੁਮਾਰ ਨਰੰਗ ਵਾਸੀ ਪਰਸਰਾਮ ਨਗਰ Bathinda ਦੀ ਇਹਦੀ ਸ਼ਨਾਖਤ ਹੋਈ। ਤਾਂ ਫਿਰ ਚਾਹਤ ਰਾਣੀ ਦੇ ਬਿਆਨ ਤੇ, ਕਿਉਂਕਿ ਇੱਕ ਆਦਮੀ ਦੀ ਡੈਥ ਦਾ ਮਾਮਲਾ ਸੀਗਾ, ਕਿਸੇ ਦਾ ਕੋਈ ਕਸੂਰ ਨਹੀਂ, ਤੇ ਉਹਨਾਂ ਦੀ ਸਟੇਟਮੈਂਟ ਦਰਜ ਹੋ ਗਈ ਹੈ। ਸਟੇਟਮੈਂਟ ਤੋਂ ਬਾਅਦ ਜਿਹੜਾ ਹੈਗਾ ਅਸੀਂ 174 ਦੀ ਕਾਰਵਾਈ ਜਿਹੜੀ ਹੈਗੀ ਹੈ, ਜਿਹੜਾ ਹੁਣ BNS ਦੇ ਤਹਿਤ ਅਸੀਂ ਕਾਰਵਾਈ ਅਮਲ 'ਚ ਲਿਆਂਦੀ ਗਈ ਹੈ। ਥਾਣਾ ਸੰਗਤ ਵਿੱਚ ਡਾਕਟਰ ਨੰਬਰ 13 ਮਿਤੀ 6/10/2025 ਦੇ ਨਾਲ ਜਿਹੜਾ ਹੈਗਾ 174 ਦੀ ਕਾਰਵਾਈ ਕਰਤੀ ਗਈ ਹੈ ਤੇ ਉਹਦਾ ਪੋਸਟਮਾਰਟਮ ਕਰਾਉਣ ਲਈ ਜਿਹੜੀ ਬਾਡੀ ਹੈਗੀ ਆ ਉਹ ਸਿਵਲ ਹਸਪਤਾਲ ਦੇ ਵਿੱਚ ਰੱਖੀ ਗਈ ਹੈ, ਜਿਸ ਦਾ ਬੋਰਡ ਬਣਾ ਕੇ ਉਹਦਾ ਜਿਹੜਾ ਪੋਸਟਮਾਰਟਮ ਕਰਾਇਆ ਜਾ ਰਿਹਾ।
ਘਟਨਾਕ੍ਰਮ ਦਾ ਪਤਾ ਲੱਗਿਆ ਸਰ, ਕੀ ਹੋਇਆ, ਕੀ ਸੀ, ਕਿਵੇਂ ਅੱਗ ਕਿਵੇਂ ਲੱਗੀ ਸਰ?
ਇਹ ਇਸ ਤਰ੍ਹਾਂ ਦੀ ਗੱਡੀ ਖਤਾਨਾਂ ਦੇ ਵਿੱਚ ਥੱਲੇ ਡੂੰਘੀ ਥਾਂ ਦੇ ਉੱਤੇ ਆ ਕੇ ਖੱਬੇ ਪਾਸੇ ਡਿੱਗ ਪਈ, ਜਿਸ ਦਿਨ ਡਿੱਗਣ ਦੇ ਨਾਲ ਜਿਹੜੀ ਹੈ ਇਹ ਇਹਦੇ ਕੋਲ CNG fitted ਗੱਡੀ ਹੈ, ਪੈਟਰੋਲ ਦੀ CNG fitted ਸੀ ਤੇ ਇਹ ਉਹਦੇ ਕਰਕੇ ਜਿਹੜਾ ਉਹਨੂੰ ਅੱਗ ਗੱਡੀ ਨੂੰ ਡਿੱਗਣ ਕਰਕੇ ਇਹਨੂੰ ਅੱਗ ਲੱਗ ਗਈ। ਅੱਗ ਲੱਗਣ ਕਰਕੇ ਉਹ ਤਾਕੀ ਖੋਲ੍ਹ ਨਹੀਂ ਸਕਿਆ ਤੇ ਉਹ ਜਿਹੜਾ ਉਹਦੀ ਡੈਥ ਹੋ ਗਈ। ਰਾਤ ਦਾ ਕਰੀਬ ਇਹ 1:30 ਵਜੇ ਦਾ ਰਾਤ ਦਾ ਬੀਤੀ ਰਾਤ ਦਾ ਵਾਕਿਆ।
Bathinda ਤੋਂ ਮੰਦਭਾਗੀ ਖਬਰ ਸਾਹਮਣੇ ਆ ਰਹੀ ਹੈ, ਜਿੱਥੇ ਕਿ ਦੇਰ ਰਾਤ ਆਪਣੇ ਦੋਸਤਾਂ ਦੇ ਨਾਲ Party ਮਨਾਉਣ ਤੋਂ ਬਾਅਦ ਜਦ ਇੱਕ ਵਿਅਕਤੀ ਆਪਣੇ ਘਰ ਨੂੰ ਵਾਪਸ ਪਰਤ ਰਿਹਾ ਸੀ ਤਾਂ ਵਿੱਚ ਰਸਤੇ ਹੀ ਉਸ ਦੀ ਮੌਤ ਹੋ ਜਾਂਦੀ ਹੈ। ਦਰਅਸਲ ਕਾਰ ਨੂੰ ਅੱਗ ਲੱਗ ਜਾਂਦੀ ਹੈ ਤੇ ਅੱਗ ਦੇ ਵਿੱਚ ਸੜਨ ਦੇ ਨਾਲ ਜੋ ਹੈ ਵਿਅਕਤੀ ਦੀ ਮੌਤ ਹੋ ਜਾਂਦੀ ਹੈ, ਜਿੱਥੇ ਕਿ ਇਸ ਵਿਅਕਤੀ ਦਾ ਨਾਮ ਮਹਿਤੇਸ਼ ਕੁਮਾਰ ਦੱਸਿਆ ਜਾ ਰਿਹਾ ਹੈ, ਜੋ ਕਿ ਬੀਤੀ ਰਾਤ ਆਪਣੇ ਦੋਸਤਾਂ ਨਾਲ Party ਕਰ ਰਿਹਾ ਸੀ। Party ਕਰਨ ਤੋਂ ਬਾਅਦ ਜਦੋਂ ਆਪਣੇ ਘਰ ਨੂੰ ਵਾਪਸ ਪਰਤ ਰਿਹਾ ਸੀ ਤਾਂ ਉਸ ਵੇਲੇ ਅਚਾਨਕ ਉਸ ਦੀ ਕਾਰ 'ਚ ਅੱਗ ਲੱਗ ਜਾਂਦੀ ਹੈ, ਜੋ ਕਿ CNG ਦੀ ਕਾਰ ਦੱਸੀ ਜਾ ਰਹੀ ਹੈ, ਜੋ ਕਿ CNG ਦੇ ਉੱਤੇ ਚੱਲਦੀ ਹੈ। ਤਾਂ ਕਾਫੀ ਜ਼ਿਆਦਾ ਸੰਗੀਨ ਮਾਮਲਾ ਹੈ, ਜਿੱਥੇ ਕਿ ਹੁਣ ਪੁਲਿਸ ਇਸ ਮਾਮਲੇ ਦੀ ਜਾਂਚ ਕਰ ਰਹੀ ਹੈ। ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ ਲਗਾਤਾਰ। ਕਾਫੀ ਮੰਦਭਾਗੀ ਅਤੇ ਨਾਲ ਹੀ ਨਾਲ ਸਨਸਨੀਖੇਜ਼ ਖਬਰ ਹੈ ਬਣ ਜਾਂਦੀ ਹੈ, ਕਿਉਂਕਿ ਅਜਿਹਾ ਮਾਮਲਾ ਪਹਿਲੀ ਵਾਰ ਜੋ ਹੈ ਇਸ ਇਲਾਕੇ ਦੇ ਵਿੱਚ ਸਾਹਮਣੇ ਆਇਆ, ਜਿੱਥੇ ਕਿ ਇੱਕ ਚੱਲਦੀ ਕਾਰ ਨੂੰ ਅੱਗ ਲੱਗ ਜਾਂਦੀ ਹੈ। ਕਾਫੀ ਜ਼ਿਆਦਾ ਭਿਆਨਕ ਤਸਵੀਰਾਂ ਵੀ ਨੇ ਜੋ ਕਿ ਵਿਚਲਿਤ ਵੀ ਕਰ ਸਕਦੀਆਂ ਨੇ, ਇਸ ਕਰਕੇ ਉਹ ਤੁਹਾਡੇ ਨਾਲ ਅਸੀਂ ਸਾਂਝੀਆਂ ਨਹੀਂ ਕਰ ਰਹੇ। ਕੁਝ ਜੋ ਤਸਵੀਰਾਂ ਨੇ ਉਹ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ, ਲੇਕਿਨ ਕਾਫੀ ਵੱਡਾ ਤੇ ਭਿਆਨਕ ਹੈ ਸੜਕ ਹਾਦਸਾ ਵੀ ਕਹਿ ਸਕਦੇ ਆ ਕਿ ਜੋ ਕਿ ਵਾਪਰਿਆ ਹੈ। ਮ੍ਰਿਤਕ ਦਾ ਨਾਮ ਮਹਿਤੇਸ਼ ਕੁਮਾਰ ਦੱਸਿਆ ਜਾ ਰਿਹਾ ਹੈ ਅਤੇ ਹੁਣ ਫਿਲਹਾਲ ਪੁਲਿਸ ਇਸ ਮਾਮਲੇ ਦੀ ਬਰੀਕੀ ਨਾਲ ਜਾਂਚ ਕਰ ਰਹੀ ਹੈ, ਤਫਤੀਸ਼ ਕਰ ਰਹੀ ਹੈ ਅਤੇ ਅੱਗ ਲੱਗਣ ਦੇ ਕਾਰਨਾਂ ਦੇ ਬਾਰੇ ਵੀ ਜਲਦ ਪਤਾ ਲਗਾਇਆ ਜਾਵੇਗਾ। ਫਿਲਹਾਲ ਕੀ ਕੁਝ ਜਾਣਕਾਰੀ ਪੁਲਿਸ ਅਧਿਕਾਰੀ ਸਾਂਝੀ ਕਰ ਰਹੇ ਨੇ, ਉਹ ਵੀ ਤੁਹਾਨੂੰ ਸੁਣਾਉਂਦੇ ਹਾਂ।
ਸਰ, ਕਾਰ ਨੂੰ ਅੱਗ ਲੱਗੀ ਹੈ, ਕੀ ਵਜ੍ਹਾ ਸੀ ਸਰ?
ਹਾਂਜੀ, ਇਹ ਇਸ ਤਰ੍ਹਾਂ ਸੀ ਜੀ, ਇਹ ਨਾ ਬੀਤੀ ਰਾਤ ਥਾਣਾ ਸੰਗਤ ਦੇ ਏਰੀਏ ਪਿੰਡ ਗੁਰੂਸਰ ਸੈਣੇ ਵਾਲੇ ਜਿਹੜਾ ਮੇਨ ਨੈਸ਼ਨਲ ਹਾਈਵੇ ਹੈ, ਉੱਥੇ ਇੱਕ ਕਾਰ ਨੂੰ ਜਿਹੜੀ ਹੈਗੀ ਆ ਅਚਾਨਕ ਅੱਗ ਲੱਗ ਗਈ ਤੇ ਉਹ ਪੁਲਿਸ ਪਾਰਟੀ ਨੇ ਜਿਹੜਾ ਹੈਗਾ ਉਹਨੂੰ ਫਾਇਰ ਬ੍ਰਿਗੇਡ ਬੁਲਾ ਕੇ ਤੇ ਉਹ ਅੱਗ ਨੂੰ ਬੁਝਾਇਆ ਗਿਆ। ਬੁਝਾ ਕੇ ਜਦੋਂ ਦੇਖਿਆ ਤਾਂ ਜਿਹੜਾ ਉਹਦੇ ਵਿੱਚ ਇੱਕ ਵਿਅਕਤੀ ਦੀ ਜਿਹੜੀ ਹੈਗੀ ਆ ਉਹ ਡੈੱਡ ਬਾਡੀ ਸੀ। ਮਤਲਬ ਅੱਗ ਦੇ ਨਾਲ ਜਿਹੜਾ ਬੰਦੇ ਦੀ ਉੱਥੇ ਹੀ ਉਹਦੀ ਜਿਹੜੀ ਹੈਗੀ ਆ ਉਹ ਡੈਥ ਹੋ ਗਈ ਸੀਗੀ ਵਿੱਚ ਹੀ ਤੇ ਕਾਫੀ ਜ਼ਿਆਦਾ ਗਲ ਸੜ ਗਿਆ ਸੀ, ਮਤਲਬ ਕਾਫੀ, ਤੇ ਜਿਹਦੀ ਪਹਿਚਾਣ ਨਹੀਂ ਸੀ ਹੋ ਰਹੀ। ਤਾਂ ਫਿਰ ਪੁਲਿਸ ਨੇ ਜਿਹੜਾ ਹੈਗਾ ਉਹ ਉੱਥੋਂ ਜਿਹੜੀ ਗੱਡੀ ਦਾ ਨੰਬਰ ਪਲੇਟ ਲੈ ਕੇ, ਉਹ ਨੰਬਰ ਪਲੇਟ ਇੱਕ ਦਿੱਲੀ ਦੀ ਔਰਤ ਦੇ ਨਾਂ 'ਤੇ ਸੀ, ਜੋ ਇਹ ਮ੍ਰਿਤਕ ਦੀ ਭੈਣ ਹੈ। ਤਾਂ ਫਿਰ ਇਸ ਦੇ ਪਰਿਵਾਰ ਵਾਲਿਆਂ ਨੇ ਆ ਕੇ ਗੱਡੀ ਤੋਂ ਜਿਹੜਾ ਹੈਗਾ ਉਹਦੇ ਸ਼ਨਾਖਤ ਕੀਤੀ ਕਿ ਉਸਦੀ ਵਾਈਫ ਨੇ ਚਾਹਤ ਰਾਣੀ ਹੈ, ਉਹਨੇ ਆਪਦੇ ਘਰ ਵਾਲੇ ਜਿਹੜਾ ਵਜੋਂ ਪਹਿਚਾਣ ਕੀਤੀ ਕਿ ਇਹ ਮੇਰੇ ਘਰ ਵਾਲਾ ਮੁਤੇਸ਼ ਨਰੰਗ ਉਰਫ ਮੋਨੂ ਪੁੱਤਰ ਰਮੇਸ਼ ਕੁਮਾਰ ਨਰੰਗ ਵਾਸੀ ਪਰਸਰਾਮ ਨਗਰ Bathinda ਦੀ ਇਹਦੀ ਸ਼ਨਾਖਤ ਹੋਈ। ਤਾਂ ਫਿਰ ਚਾਹਤ ਰਾਣੀ ਦੇ ਬਿਆਨ ਤੇ, ਕਿਉਂਕਿ ਇੱਕ ਆਦਮੀ ਦੀ ਡੈਥ ਦਾ ਮਾਮਲਾ ਸੀਗਾ, ਕਿਸੇ ਦਾ ਕੋਈ ਕਸੂਰ ਨਹੀਂ, ਤੇ ਉਹਨਾਂ ਦੀ ਸਟੇਟਮੈਂਟ ਦਰਜ ਹੋ ਗਈ ਹੈ। ਸਟੇਟਮੈਂਟ ਤੋਂ ਬਾਅਦ ਜਿਹੜਾ ਹੈਗਾ ਅਸੀਂ 174 ਦੀ ਕਾਰਵਾਈ ਜਿਹੜੀ ਹੈਗੀ ਹੈ, ਜਿਹੜਾ ਹੁਣ BNS ਦੇ ਤਹਿਤ ਅਸੀਂ ਕਾਰਵਾਈ ਅਮਲ 'ਚ ਲਿਆਂਦੀ ਗਈ ਹੈ। ਥਾਣਾ ਸੰਗਤ ਵਿੱਚ ਡਾਕਟਰ ਨੰਬਰ 13 ਮਿਤੀ 6/10/2025 ਦੇ ਨਾਲ ਜਿਹੜਾ ਹੈਗਾ 174 ਦੀ ਕਾਰਵਾਈ ਕਰਤੀ ਗਈ ਹੈ ਤੇ ਉਹਦਾ ਪੋਸਟਮਾਰਟਮ ਕਰਾਉਣ ਲਈ ਜਿਹੜੀ ਬਾਡੀ ਹੈਗੀ ਆ, ਉਹ ਸਿਵਲ ਹਸਪਤਾਲ ਦੇ ਵਿੱਚ ਰੱਖੀ ਗਈ ਹੈ, ਜਿਸ ਦਾ ਬੋਰਡ ਬਣਾ ਕੇ ਉਹਦਾ ਜਿਹੜਾ ਪੋਸਟਮਾਰਟਮ ਕਰਾਇਆ ਜਾ ਰਿਹਾ ਹੈ।
ਘਟਨਾਕ੍ਰਮ ਦਾ ਪਤਾ ਲੱਗਿਆ ਸਰ, ਕੀ ਹੋਇਆ ਕੀ ਸੀ, ਕਿਵੇਂ ਅੱਗ ਕਿਵੇਂ ਲੱਗੀ ਸਰ?
ਇਹ ਇਸ ਤਰ੍ਹਾਂ ਜੀ, ਗੱਡੀ ਖਤਾਨਾਂ ਦੇ ਵਿੱਚ ਥੱਲੇ ਡੂੰਘੀ ਥਾਂ ਦੇ ਉੱਤੇ ਆ ਕੇ ਖੱਬੇ ਪਾਸੇ ਡਿੱਗ ਪਈ, ਜਿਸ ਦਿਨ ਡਿੱਗਣ ਦੇ ਨਾਲ ਜਿਹੜੀ ਹੈ ਇਹ ਇਹਦੇ ਕੋਲ CNG fitted ਗੱਡੀ ਹੈ, ਪੈਟਰੋਲ ਦੀ CNG fitted ਸੀ ਤੇ ਇਹ ਉਹਦੇ ਕਰਕੇ ਜਿਹੜਾ ਉਹਨੂੰ ਅੱਗ ਗੱਡੀ ਨੂੰ ਡਿੱਗਣ ਕਰਕੇ ਇਹਨੂੰ ਅੱਗ ਲੱਗ ਗਈ। ਅੱਗ ਲੱਗਣ ਕਰਕੇ ਉਹ ਤਾਕੀ ਖੋਲ੍ਹ ਨਹੀਂ ਸਕਿਆ ਤੇ ਉਹ ਜਿਹੜਾ ਉਹਦੀ ਡੈਥ ਹੋ ਗਈ। ਰਾਤ ਦਾ ਕਰੀਬ ਇਹ 1:30 ਵਜੇ ਦਾ ਰਾਤ ਦਾ, ਬੀਤੀ ਰਾਤ ਦਾ ਵਾਕਿਆ ਹੈ।
ਸਰ, ਕਾਰ ਨੂੰ ਅੱਗ ਲੱਗੀ ਹੈ।
ਹਾਂਜੀ।
ਕੀ ਵਜ੍ਹਾ ਸੀ ਸਰ?
ਇਹ ਇਸ ਤਰ੍ਹਾਂ ਸੀ ਜੀ, ਇਹ ਨਾ ਬੀਤੀ ਰਾਤ ਥਾਣਾ ਸੰਗਤ ਦੇ ਏਰੀਏ ਪਿੰਡ ਗੁਰੂਸਰ ਸੈਣੇ ਵਾਲੇ ਜਿਹੜਾ ਮੇਨ ਨੈਸ਼ਨਲ ਹਾਈਵੇ ਹੈ, ਉੱਥੇ ਇੱਕ ਕਾਰ ਨੂੰ ਜਿਹੜੀ ਹੈਗੀ ਆ ਅਚਾਨਕ ਅੱਗ ਲੱਗ ਗਈ ਤੇ ਉਹ ਪੁਲਿਸ ਪਾਰਟੀ ਨੇ ਜਿਹੜਾ ਹੈਗਾ ਉਹਨੂੰ ਫਾਇਰ ਬ੍ਰਿਗੇਡ ਬੁਲਾ ਕੇ ਤੇ ਉਹ ਅੱਗ ਨੂੰ ਬੁਝਾਇਆ ਗਿਆ। ਬੁਝਾ ਕੇ ਜਦੋਂ ਦੇਖਿਆ ਤਾਂ ਜਿਹੜਾ ਉਹਦੇ ਵਿੱਚ ਇੱਕ ਵਿਅਕਤੀ ਦੀ ਜਿਹੜੀ ਹੈਗੀ ਆ ਉਹ ਡੈੱਡ ਬਾਡੀ ਸੀ। ਮਤਲਬ ਅੱਗ ਦੇ ਨਾਲ ਜਿਹੜਾ ਬੰਦੇ ਦੀ ਉੱਥੇ ਹੀ ਉਹਦੀ ਜਿਹੜੀ ਹੈਗੀ ਆ ਉਹ ਡੈਥ ਹੋ ਗਈ ਸੀਗੀ ਵਿੱਚ ਹੀ ਤੇ ਕਾਫੀ ਜ਼ਿਆਦਾ ਗਲ ਸੜ ਗਿਆ ਸੀ, ਮਤਲਬ ਕਾਫੀ, ਤੇ ਜਿਹਦੀ ਪਹਿਚਾਣ ਨਹੀਂ ਸੀ ਹੋ ਰਹੀ। ਤਾਂ ਫਿਰ ਪੁਲਿਸ ਨੇ ਜਿਹੜਾ ਹੈਗਾ ਉਹ ਉੱਥੋਂ ਜਿਹੜੀ ਗੱਡੀ ਦਾ ਨੰਬਰ ਪਲੇਟ ਲੈ ਕੇ, ਉਹ ਨੰਬਰ ਪਲੇਟ ਇੱਕ ਦਿੱਲੀ ਦੀ ਔਰਤ ਦੇ ਨਾਂ ਤੇ ਸੀ, ਜੋ ਇਹ ਮ੍ਰਿਤਕ ਦੀ ਭੈਣ ਹੈ। ਤਾਂ ਫਿਰ ਇਸ ਦੇ ਪਰਿਵਾਰ ਵਾਲਿਆਂ ਨੇ ਆ ਕੇ ਗੱਡੀ ਤੋਂ ਜਿਹੜਾ ਹੈਗਾ ਉਹਦੇ ਸ਼ਨਾਖਤ ਕੀਤੀ ਕਿ ਉਸਦੀ ਵਾਈਫ ਨੇ, ਚਾਹਤ ਰਾਣੀ ਹੈ, ਉਹਨੇ ਆਪਦੇ ਘਰ ਵਾਲੇ ਜਿਹੜਾ ਵਜੋਂ ਪਹਿਚਾਣ ਕੀਤੀ ਕਿ ਇਹ ਮੇਰੇ ਘਰ ਵਾਲਾ ਮੁਤੇਸ਼ ਨਰੰਗ ਉਰਫ ਮੋਨੂ ਪੁੱਤਰ ਰਮੇਸ਼ ਕੁਮਾਰ ਨਰੰਗ ਵਾਸੀ ਪਰਸਰਾਮ ਨਗਰ Bathinda ਦੀ ਇਹਦੀ ਸ਼ਨਾਖਤ ਹੋਈ। ਤਾਂ ਫਿਰ ਚਾਹਤ ਰਾਣੀ ਦੇ ਬਿਆਨ ਤੇ, ਕਿਉਂਕਿ ਇੱਕ ਆਦਮੀ ਦੀ ਡੈਥ ਦਾ ਮਾਮਲਾ ਸੀਗਾ, ਕਿਸੇ ਦਾ ਕੋਈ ਕਸੂਰ ਨਹੀਂ, ਤੇ ਉਹਨਾਂ ਦੀ ਸਟੇਟਮੈਂਟ ਦਰਜ ਹੋ ਗਈ ਹੈ। ਸਟੇਟਮੈਂਟ ਤੋਂ ਬਾਅਦ ਜਿਹੜਾ ਹੈਗਾ ਅਸੀਂ 174 ਦੀ ਕਾਰਵਾਈ ਜਿਹੜੀ ਹੈਗੀ ਹੈ, ਜਿਹੜਾ ਹੁਣ BNS ਦੇ ਤਹਿਤ ਅਸੀਂ ਕਾਰਵਾਈ ਅਮਲ 'ਚ ਲਿਆਂਦੀ ਗਈ ਹੈ। ਥਾਣਾ ਸੰਗਤ ਵਿੱਚ ਡਾਕਟਰ ਨੰਬਰ 13 ਮਿਤੀ 6/10/2025 ਦੇ ਨਾਲ ਜਿਹੜਾ ਹੈਗਾ 174 ਦੀ ਕਾਰਵਾਈ ਕਰਤੀ ਗਈ ਹੈ ਤੇ ਉਹਦਾ ਪੋਸਟਮਾਰਟਮ ਕਰਾਉਣ ਲਈ ਜਿਹੜੀ ਬਾਡੀ ਹੈਗੀ ਆ ਉਹ ਸਿਵਲ ਹਸਪਤਾਲ ਦੇ ਵਿੱਚ ਰੱਖੀ ਗਈ ਹੈ, ਜਿਸ ਦਾ ਬੋਰਡ ਬਣਾ ਕੇ ਉਹਦਾ ਜਿਹੜਾ ਪੋਸਟਮਾਰਟਮ ਕਰਾਇਆ ਜਾ ਰਿਹਾ ਹੈ।
ਘਟਨਾਕ੍ਰਮ ਦਾ ਪਤਾ ਲੱਗਿਆ ਸਰ, ਕੀ ਹੋਇਆ ਕੀ ਸੀ, ਕਿਵੇਂ ਅੱਗ ਕਿਵੇਂ ਲੱਗੀ ਸਰ?
ਇਹ ਇਸ ਤਰ੍ਹਾਂ ਜੀ, ਗੱਡੀ ਖਤਾਨਾਂ ਦੇ ਵਿੱਚ ਥੱਲੇ ਡੂੰਘੀ ਥਾਂ ਦੇ ਉੱਤੇ ਆ ਕੇ ਖੱਬੇ ਪਾਸੇ ਡਿੱਗ ਪਈ, ਜਿਸ ਦਿਨ ਡਿੱਗਣ ਦੇ ਨਾਲ ਜਿਹੜੀ ਹੈ ਇਹ ਇਹਦੇ ਕੋਲ CNG fitted ਗੱਡੀ ਹੈ, ਪੈਟਰੋਲ ਦੀ CNG fitted ਸੀ ਤੇ ਇਹ ਉਹਦੇ ਕਰਕੇ ਜਿਹੜਾ ਉਹਨੂੰ ਅੱਗ ਗੱਡੀ ਨੂੰ ਡਿੱਗਣ ਕਰਕੇ ਇਹਨੂੰ ਅੱਗ ਲੱਗ ਗਈ। ਅੱਗ ਲੱਗਣ ਕਰਕੇ ਉਹ ਤਾਕੀ ਖੋਲ੍ਹ ਨਹੀਂ ਸਕਿਆ ਤੇ ਉਹ ਜਿਹੜਾ ਉਹਦੀ ਡੈਥ ਹੋ ਗਈ। ਰਾਤ ਦਾ ਕਰੀਬ ਇਹ 1:30 ਵਜੇ ਦਾ ਰਾਤ ਦਾ, ਬੀਤੀ ਰਾਤ ਦਾ ਵਾਕਿਆ ਹੈ।